ਤਾਂ ਕਿੰਨਾ ਕੁ ਦੁੱਖ ਹੁੰਦਾ ਜਦੋਂ ਜਦੋਂ ਵੀ ਰਿਲੇਸ਼ਨਸ ਖਰਾਬ ਹੁੰਦੇ ਦੋਨਾਂ ਮੁਲਕਾਂ ਦੇ, ਤਾਂ ਸਭ ਤੋਂ ਪਹਿਲਾਂ ਇੱਕ ਡਿਸੀਜਨ ਆ ਜਾਂਦਾ ਹੈ ਕਿ ਮੈਚ ਕੈਂਸਲ, ਇੰਡੀਆ ਪਾਕਿਸਤਾਨ ਨਾਲ ਨਹੀਂ ਖੇਡੂਗਾ ਜਾਂ ਪਾਕਿਸਤਾਨ ਇੰਡੀਆ ਨਾਲ ਨਹੀਂ ਖੇਡੂਗਾ।
ਜੀ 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 ਜੀ।
ਇਸ ਤਰ੍ਹਾਂ ਦਾ ਡਿਸੀਜਨ ਸਭ ਤੋਂ ਪਹਿਲਾਂ ਚ ਆ ਜਾਂਦਾ ਹੈ।
ਤੇ ਸਾਨੂੰ ਸਿਰਫ ਮੈਸੇਜ ਇਹੀ ਹੈ ਦੋਵੇਂ ਕ੍ਰਿਕਟ ਬੋਰਡਸ ਨੂੰ ਵੀ ਔਰ ਦੋਵੇਂ ਸਰਕਾਰਾਂ ਨੂੰ ਵੀ ਕਿ ਕ੍ਰਿਕਟ ਨੂੰ ਕਦੀ ਵੀ ਤੁਸੀਂ ਪੋਲਿਟਿਕਸ ਦੇ ਨਾਲ ਮੈਚ ਮਤ ਕਰੋ। Sports is sport, politics is politics.
ਦੋ ਹਜ਼ਾਰ ਬਾਈ ਚ ਮੈਚ ਦੇਖਣ ਗਏ ਸੀ ਜੀ। ਆ ਤੁਸੀਂ ਦੇਖ ਸਕਦੇ ਹੋ, ਫੋਟੋ ਹੈ ਸਾਡੇ ਫੋਨ 'ਚ। ਇਹ ਇੰਡੀਆ ਤੇ ਪਾਕਿਸਤਾਨ ਦਾ ਝੰਡਾ ਅਸੀਂ ਜੋੜ ਕੇ ਗਏ ਸੀ,
ਇਹ ਬਖਤਿਆਰ ਹੈ ਪਾਕਿਸਤਾਨ ਤੋਂ, ਲਾਹੌਰ ਤੋਂ, ਤੇ ਇੰਡੀਆ ਦਾ ਮੈਚ ਹੋਇਆ ਸੀਗਾ।
ਹੂੰ
ਇੰਡੀਆ ਦੇ ਮੈਚ 'ਚ ਇਹ ਇੰਡੀ ਇੰਡੀਆ ਦੀ ਸ਼ਰਟ ਪਾ
ਅੱਛਾ, ਬਖਤਿਆਰ ਨੇ ਇੰਡੀਆ ਦੀ ਟੀ-ਸ਼ਰਟ ਪਾ ਕੇ ਇੰਡੀਆ ਨੂੰ ਚੀਅਰ ਅਪ ਕੀਤਾ, ਇੰਡੀਆ
ਕਿਉਂਕਿ
ਚੀਅਰ ਅਪ ਕੀਤਾ
ਨੂੰ ਬੈਸਟ ਵਿਸ਼ੇਸ ਦਿੱਤੀ ਹੈ।
ਅਸੀਂ ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ।
ਜੀ।
PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਭਾਰਤ ਪਾਕਿਸਤਾਨ ਦੋਨਾਂ ਗੁਆਂਢੀ ਮੁਲਕਾਂ ਵਿੱਚ ਕ੍ਰਿਕਟ ਨੂੰ ਲੈ ਕੇ ਬੇਇੰਤਹਾ ਪਿਆਰ ਕੀਤਾ ਜਾਂਦਾ ਹੈ। ਦੋਵਾਂ ਮੁਲਕਾਂ 'ਚ ਕ੍ਰਿਕਟ ਫੈਨਸ ਦੀ ਗਿਣਤੀ ਬਹੁਤ ਜ਼ਿਆਦਾ ਔਰ ਜ਼ਿਆਦਾ ਉਤਸੁਕਤਾ ਇਸ ਗੱਲ ਦੀ ਰਹਿੰਦੀ ਹੈ ਕਿ ਆਖਰਕਾਰ ਭਾਰਤ ਪਾਕਿਸਤਾਨ ਦਾ ਮੈਚ ਕਦੋਂ ਦੇਖਣ ਨੂੰ ਮਿਲੂਗਾ। ਉਹ ਮੈਚ ਕਿਸੇ ਜੰਗ ਤੋਂ ਘੱਟ ਨਹੀਂ ਹੁੰਦਾ। ਪਰ ਜਦੋਂ ਕਿਤੇ ਵੀ ਦੋਵਾਂ ਮੁਲਕਾਂ ਦੇ ਸਬੰਧਾਂ ਵਿੱਚ ਤਕਰਾਰ ਵੱਧਦਾ ਹੈ, ਦਰਾਰ ਪੈਂਦੀ ਹੈ, ਸਬੰਧ ਵਿਗੜਦੇ ਹੈ, ਤਣਾਅਪੂਰਨ ਹਾਲਾਤ ਪੈਦਾ ਹੁੰਦੇ ਹੈ, ਤਾਂ ਸਭ ਤੋਂ ਪਹਿਲਾਂ ਗਾਜ ਵੀ ਕ੍ਰਿਕਟ ਤੇ ਡਿੱਗਦੀ ਹੈ। ਉਦੋਂ ਹੀ ਇਸ ਗੱਲ ਦਾ ਐਲਾਨ ਕਰ ਦਿੱਤਾ ਜਾਂਦਾ ਹੈ ਕਿ ਹੁਣ ਭਾਰਤ ਪਾਕਿਸਤਾਨ ਦੇ ਨਾਲ ਮੈਚ ਨਹੀਂ ਖੇਡੇਗਾ, ਜਿਸ ਨੂੰ ਲੈ ਕੇ ਕ੍ਰਿਕਟ ਪ੍ਰੇਮੀਆਂ 'ਚ ਖਾਸੀ ਨਿਰਾਸ਼ਾ ਵੀ ਪਾਈ ਜਾਂਦੀ ਹੈ। ਪਰ ਅੱਜ ਅਸੀਂ ਮੌਜੂਦ ਹਾਂ ਦੋਨਾਂ ਮੁਲਕਾਂ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਆਸਟ੍ਰੇਲੀਆ ਦੇ ਸ਼ਹਿਰ ਐਡੀਲੇਡ 'ਚ, ਜਿੱਥੇ ਕ੍ਰਿਕਟ ਦੇ ਰਾਹੀਂ ਭਾਰਤ ਪਾਕਿਸਤਾਨ ਦੀ ਦੋਸਤੀ ਦਾ ਸੁਨੇਹਾ ਦਿੱਤਾ ਜਾ ਰਿਹਾ ਹੈ। ਦਰਅਸਲ ਇਹ ਨੌਜਵਾਨ ਜੋ ਖੜੇ ਨਜ਼ਰ ਆ ਰਹੇ ਨੇ, ਇਹ ਇੱਕ ਕ੍ਰਿਕਟ ਟੀਮ ਦਾ ਹਿੱਸਾ ਨੇ ਔਰ ਇਸ ਟੀਮ ਦੇ ਵਿੱਚ ਦੋਨਾਂ ਮੁਲਕਾਂ ਦੇ ਖਿਡਾਰੀ ਮੌਜੂਦ ਨੇ ਜਿਹੜੇ ਭਾਰਤ ਅਤੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਨੇ। ਔਰ ਖਾਸ ਗੱਲ, ਇਸ ਟੀਮ ਦਾ ਨਾਮ, ਆਹ ਨਾਮ ਮੈਂ ਜ਼ਰੂਰ ਦਿਖਾਣਾ ਚਾਹੂੰਗਾ, ਪੰਜਾਬ ਯੂਨਾਈਟਿਡ, ਜਿੱਥੇ ਦੋਵਾਂ ਪੰਜਾਬਾਂ ਦੇ, ਚੜ੍ਹਦੇ ਤੇ ਲਹਿੰਦੇ ਪੰਜਾਬ, ਯਾਨੀ ਕਿ ਭਾਰਤੀ ਅਤੇ ਪਾਕਿਸਤਾਨੀ ਪੰਜਾਬ ਦੇ ਨਕਸ਼ੇ ਬਣੇ ਹੋਏ ਨਜ਼ਰ ਆ ਰਹੇ ਨੇ। ਤੇ ਅਸੀਂ ਗੱਲਬਾਤ ਕਰਾਂਗੇ ਇਹਨਾਂ ਖਿਡਾਰੀਆਂ ਦੇ ਨਾਲ, ਉਹ ਇਹ ਨੌਜਵਾਨਾਂ ਦੇ ਨਾਲ ਜਿਹੜੇ ਆਪਣੇ ਮੁਲਕਾਂ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦੇ ਜਜ਼ਬਾਤ ਨੇ ਕਿ ਦੋਨਾਂ ਮੁਲਕਾਂ 'ਚ ਸਬੰਧ ਹਮੇਸ਼ਾ ਦੋਸਤਾਨਾ ਰਹਿਣ, ਦੋਨੋਂ ਮੁਲਕ ਤਰੱਕੀ ਦੇ ਰਾਹ ਤੇ ਅੱਗੇ ਵਧਦੇ ਰਹਿਣ।
ਜੀ, ਮੇਰਾ ਨਾਮ ਲਵਪ੍ਰੀਤ ਹੈ ਜੀ। ਮੈਂ ਸਰਹੰਦ ਫਤਿਹਗੜ੍ਹ ਸਾਹਿਬ ਤੋਂ, ਪੰਜਾਬ ਤੋਂ ਹੈ ਜੀ, ਇੰਡੀਆ ਤੋਂ, ਤੇ ਮੈਂ ਆਸਟ੍ਰੇਲੀਆ ਕੋਈ ਅਰਾਊਂਡ ਦਸ ਸਾਲ ਪਹਿਲਾਂ ਮੂਵ ਹੋਇਆ
ਕੀ ਕਹਿਣਾ ਚਾਹੋਗੇ ਇਸ ਟੀਮ ਦਾ ਹਿੱਸਾ ਬਣ ਕੇ, ਜਾਂ ਇੱਕ ਚੰਗੀ ਸੋਚ ਦੇ ਨਾਲ ਇਹ ਨਾਮ ਰੱਖਿਆ ਗਿਆ, ਇੱਕ ਚੰਗਾ ਸੁਨੇਹਾ ਦੇਣ ਦੇ ਲਈ ਰੱਖਿਆ ਗਿਆ, ਪਰ ਇਹਦਾ ਇਹਦੇ ਨਾਲ ਆਪਣੇ ਅੰਦਰ ਕੀ ਚੱਲਦਾ ਜਦੋਂ ਇੱਥੇ ਇਕੱਠੇ ਖੇਡਦੇ ਹੋ ਸੀ ਦੋਵਾਂ ਮੁਲਕਾਂ ਦੇ ਪਲੇਅਰ?
ਜੀ। ਜੀ ਬਿਲਕੁਲ ਜੀ ਬਿਲਕੁਲ। ਅਸੀਂ ਅਸੀਂ ਇਹ ਟੀਮ ਕਹਿ ਲਓ ਸੁਨੇਹਾ ਦੇਣ ਨੂੰ ਨਹੀਂ ਬਣਾਈ ਸੀ ਜੀ।
ਹੂੰ
ਅਸੀਂ ਇਹ ਟੀਮ ਬਣਾਈ ਸੀ ਆਪਣੇ ਦਿਲ ਕਰਕੇ।
ਉਹ ਝੰਡੇ ਵਾਲੇ, ਝੰਡੇ ਵਾਲੇ।
ਸਾਡਾ ਜੋ ਮਨ ਸੀ, ਸਾਡਾ ਜੋ ਮਨ ਸੀ, ਅਸੀਂ ਉਸ ਉਹਦੇ ਕਰਕੇ ਟੀਮ ਬਣਾਈ ਸੀ। ਸਾਡਾ ਦਿਲ ਸੀ ਅਸੀਂ ਇਕੱਠੇ ਕ੍ਰਿਕਟ ਖੇਡੀਏ। ਫਿਰ ਅਸੀਂ ਸੋਚ ਰਹੇ ਸੀ ਕਿ ਅਸੀਂ ਸਾਰੇ ਇੰਡੀਆ ਤੇ ਪਾਕਿਸਤਾਨ ਦੇ ਪੰਜਾਬ ਸਟੇਟਸ ਨੂੰ ਬਿਲੋਂਗ ਕਰਦੇ ਹਾਂ ਤੇ ਅਸੀਂ ਕੀ ਨਾਮ ਰੱਖੀਏ। ਫਿਰ ਅਸੀਂ ਸੋਚਿਆ ਪੰਜਾਬ ਯੂਨਾਈਟਿਡ ਨਾਮ ਸੋਚਿਆ ਅਸੀਂ। ਫਿਰ ਆ ਜਿੱਦਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਤੁਹਾਨੂੰ ਬਾਕੀਆਂ ਨੇ ਦੱਸਿਆ, ਮੈਪ ਜੋੜ ਕੇ ਦੋਨਾਂ ਦੇ, ਇੰਡੀਆ ਦਾ ਤੇ ਪਾਕਿਸਤਾਨ ਦੇ ਪੰਜਾਬ ਦੇ ਮੈਪ ਜੋੜ ਕੇ ਅਸੀਂ ਲੋਗੋ ਬਣਾਇਆ ਜੀ।
ਹੂੰ ਹੂੰ ਇੱਕ ਸੀ ਮੈਲਬਨ ਦੀ ਗੱਲ ਸੁਣਾ ਰਹੇ ਸੀ ਉਹ ਉਹ ਹਾਂਜੀ, ਉਹ ਦਿਖਾਓ ਤਸਵੀਰ ਦੁਬਾਰਾ।
ਉਹ ਉਹ ਅਸੀਂ ਦੋ ਹਜ਼ਾਰ ਬਾਈ ਚ ਮੈਚ ਦੇਖਣ ਗਏ ਸੀ ਜੀ। ਆ ਤੁਸੀਂ ਦੇਖ ਸਕਦੇ ਹੋ, ਫੋਟੋ ਹੈ ਸਾਡੇ ਫੋਨ 'ਚ। ਇਹ ਇੰਡੀਆ ਤੇ ਪਾਕਿਸਤਾਨ ਦਾ ਝੰਡਾ ਅਸੀਂ ਜੋੜ ਕੇ ਗਏ ਸੀ।
ਹੂੰ
ਇੰਡੀਆ ਪਾਕਿਸਤਾਨ ਦਾ ਮੈਚ ਸੀ ਦੋ ਹਜ਼ਾਰ ਬਾਈ ਵਰਲਡ ਕੱਪ 'ਚ ਤੇ ਅਸੀਂ ਮੈਲਬਨ ਗਏ ਸੀ ਐਡੀਲੇਡ ਤੋਂ ਜੀ ਸਾਰੇ, ਤੇ ਅਸੀਂ ਉੱਥੇ ਇਕੱਠੇ ਗਏ ਸੀ। ਤੇ ਬਲਕਿ ਅਸੀਂ ਲੇਟਰ ਔਨ ਇੰਡੀਆ ਦੇ ਮੈਚ 'ਚ ਪਾਕਿਸਤਾਨੀ ਜਾਂਦੇ ਸੀ ਸਾਡੇ ਦੋਸਤ, ਉਹ ਇੰਡੀਆ ਦੀ ਸ਼ਰਟ ਪਾ ਕੇ ਜਾਂਦੇ ਸੀ,
ਆਹ ਦੇਖੋ, ਇਹ ਬਖਤਿਆਰ ਹੈ ਪਾਕਿਸਤਾਨ ਤੋਂ, ਲਾਹੌਰ ਤੋਂ, ਤੇ ਇੰਡੀਆ ਦਾ ਮੈਚ ਹੋਇਆ ਸੀਗਾ ਤੇ ਇੰਡੀਆ ਦੇ ਮੈਚ 'ਚ ਇਹ ਇੰਡੀ ਇੰਡੀਆ ਦੀ ਸ਼ਰਟ ਪਾ ਕੇ
ਹੂੰ ਅੱਛਾ, ਬਖਤਿਆਰ ਨੇ ਇੰਡੀਆ ਦੀ ਟੀ-ਸ਼ਰਟ ਪਾ ਕੇ ਇੰਡੀਆ ਨੂੰ ਚੀਅਰ ਅਪ ਕੀਤਾ, ਇੰਡੀਆ ਨੂੰ
ਕਿਉਂਕਿ ਅਸੀਂ
ਚੀਅਰ ਅਪ ਕੀਤਾ
ਬੈਸਟ ਵਿਸ਼ੇਸ ਦਿੱਤੀਆਂ।
ਇੱਕ ਦੂਜੇ ਨੂੰ ਸਪੋਰਟ ਕਰਦੇ ਹਾਂ ਜੀ।
ਜੀ।
ਹਾਂਜੀ।
ਬਖਤਿਆਰ, ਆ ਆ ਇਨਸੀਡੈਂਟ ਕਿਸ ਤਰ੍ਹਾਂ ਦੱਸੋ ਇਹ।
ਹਾਂ ਜੀ, ਇਹ ਮੈਚ ਹੈਗਾ ਸੀ ਇੱਥੇ ਐਡਲੇਡ ਵਿੱਚ, I think India versus England ਸੀ, ਤੇ ਉਹਦੇ 'ਚ ਮੇਰੇ ਸਾਰੇ ਭਰਾ ਗਏ ਸੀ ਤੇ ਮੈਂ ਇਹਨਾਂ ਨੂੰ ਆਪ ਕਿਹਾ ਸੀ, ਸ਼ਾਨ ਸੀ ਇੰਡੀਆ, ਮੈਂ ਇਹਨੂੰ ਕਿਹਾ ਸੀ ਕਿ ਮੇਰੇ ਲਈ ਇੰਡੀਆ ਦੀ ਜਰਸੀ ਲੈ ਕੇ ਆਈਂ, ਅੱਗੇ ਵਰਲਡ ਕੱਪ ਆ ਰਿਹਾ ਤੇ ਮੈਂ ਇੰਡੀਆ ਦੀ ਜਰਸੀ ਪਾ ਕੇ ਤੁਹਾਡੇ ਨਾਲ ਜਾਊਂਗਾ।
ਹੂੰ ਹੂੰ ਕੀ ਬਾਤ ਹੈ।
ਤੇ ਦੇਖੋ, ਫਿਰ ਉਹੀ ਵਾਲੀ ਗੱਲ ਹੈ ਕਿ ਅਸੀਂ ਕਦੀ ਵੀ ਪੋਲੀਟਿਕਸ ਔਰ ਸਪੋਰਟਸ ਨੂੰ ਮਿਕਸ ਨਹੀਂ ਕੀਤਾ, ਐਂਡ ਸਾਡਾ ਇਹੀ ਮੈਸੇਜ ਹੈਗਾ ਕਿ ਸਰਕਾਰਾਂ ਵੀ ਇਸ ਚੀਜ਼ ਨੂੰ ਫੋਲੋ ਕਰਨ। Thank you.
ਸਰਕਾਰਾਂ ਫੋਲੋ ਕਰਨ, ਇੱਕ ਸੁਨੇਹਾ ਦਿੱਤਾ ਸਰਕਾਰਾਂ ਨੂੰ।
ਬਿਲਕੁਲ ਬਿਲਕੁਲ ਇੱਦਾਂ ਹੀ ਹੈ ਜੀ। ਇਹ ਇਹੀ ਇੱਕ ਸੁਨੇਹਾ ਸਾਡੀ ਇਸ ਟੀਮ ਦੇ ਰਾਹੀਂ ਹੈਗਾ ਇੰਡੀਆ ਤੇ ਪਾਕਿਸਤਾਨ ਦੋਨਾਂ ਸਰਕਾਰਾਂ ਨੂੰ ਕਿ ਜੇ ਅਸੀਂ ਇੱਕ ਛੋਟਾ ਜਿਹਾ ਸਟੈਪ ਲੈ ਸਕਦੇ ਤਾਂ ਤੁਸੀਂ ਕਿਉਂ ਨਹੀਂ ਲੈ ਸਕਦੇ? ਤੁਸੀਂ ਤਾਂ ਬਹੁਤ ਵੱਡੇ ਪੱਧਰ 'ਤੇ ਲੈ ਸਕਦੇ ਹੋ ਜੇ ਲੈਣਾ ਚਾਹੋ ਤੇ।
ਮੇਰਾ ਸਵਾਲ ਤੁਹਾਨੂੰ ਵੀ ਉਹੀ ਹੈ ਕਿ ਜੋ ਜਦੋਂ ਵੀ ਸੰਬੰਧ ਵਿਗੜਦੇ ਹੈ, ਕਦੇ ਘਟਨਾ ਇੱਧਰ ਵਾਪਰਦੀ ਹੈ ਜਾਂ ਕਦੇ ਉੱਧਰ ਵਾਪਰਦੀ ਹੈ, ਨਿਰਦੋਸ਼ਾਂ ਦੀ ਜਾਨ ਜਾਂਦੀ ਹੈ, ਪਰ ਉਹ ਸਭ ਦੇ ਵਿੱਚ ਜਿਹੜਾ ਤਲਖੀ ਭਰਿਆ ਮਾਹੌਲ ਪੈਦਾ ਹੁੰਦਾ ਹੈ, ਉਹ ਤਲਖੀ ਕਦੇ ਇਸ ਗਰਾਊਂਡ 'ਚ, ਐਡੀਲੇਡ ਦੇ ਗਰਾਊਂਡ 'ਚ ਵੀ ਦੇਖਣ ਨੂੰ ਮਿਲੀ ਹੈ?
ਜੀ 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 ਜੀ।
ਕਦੇ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ?
ਨਹੀਂ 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 ਜੀ ਨਹੀਂ। ਦੇਖੋ, ਘਟਨਾ ਤੇ ਹੁਣ ਰੀਸੈਂਟਲੀ ਕਾਫੀ ਹੋਈਆਂ ਆ ਦੋਨਾਂ ਮੁਲਕਾਂ ਦੇ ਵਿੱਚ, ਹੈ ਨਾ।
ਹੂੰ
ਅਸੀਂ ਉਸ ਚੀਜ਼ ਨੂੰ ਪੁਆਇੰਟ ਆਊਟ ਨਹੀਂ ਕਰਾਂਗੇ, ਬਟ ਅਸੀਂ ਇਹ ਕਵਾਂਗੇ ਕਿ ਜੋ ਇੱਥੋਂ ਦਾ ਮਾਹੌਲ ਹੁੰਦਾ ਹੈ ਨਾ, ਉਹ ਇਹੀ ਹੈ ਕਿ ਅਸੀਂ ਮੈਚ 'ਤੇ ਵੀ ਇੱਕ ਦੂਜੇ ਦੀ ਫੈਮਿਲੀ ਦੀ ਪੁੱਛਦੇ ਹਾਂ ਕਿ ਖੈਰ ਕੀ ਸਭ ਠੀਕ ਠਾਕ ਹੈ, ਉੱਧਰ ਠੀਕ ਠਾਕ ਨੇ। ਅਤੇ ਇਹ ਜਿਹੜਾ ਰੀਸੈਂਟ ਇੰਸੀਡੈਂਟ ਹੋਇਆ ਜੀ, ਉਸ 'ਤੇ ਅਸੀਂ ਡੇਲੀ ਬੇਸਿਸ 'ਤੇ ਇੱਕ ਦੂਜੇ ਨੂੰ ਸ਼ਾਮ ਨੂੰ ਮਿਲਣਾ, ਹਮੇਸ਼ਾ ਪੁੱਛਣਾ ਕਿ ਸਾਰਾ ਉੱਥੇ ਠੀਕ ਹੈ, ਸਾਡੇ ਉੱਧਰ ਠੀਕ ਹੈ।
ਹੂੰ ਕਦੇ ਗਏ ਹੋ ਸੀ ਪਾਕਿਸਤਾਨ?
ਮਨ ਬੜਾ ਹੈ ਜੀ। ਅਸੀਂ ਸਾਡਾ ਪਿਛੋਕੜ ਉੱਥੋਂ ਦਾ ਹੈ ਜੀ।
ਹੂੰ
ਅਸੀਂ ਕੀ ਕਹਿੰਦੇ, ਮੇਰਾ ਪਿੰਡ ਹੈ ਜੰਡਿਆਲਾ ਗੁਜਰਾਂਵਾਲਾ ਦੇ ਵਿੱਚ, ਅਤੇ ਉੱਥੋਂ ਸਾਡੇ ਦਾਦੇ ਪੜਦਾਦੇ ਜੀ ਜਦੋਂ ਉਜਾੜੇ ਪਏ ਆ ਅਤੇ ਉਸ ਤੋਂ ਬਾਅਦ ਇੱਧਰ ਆ ਗਏ।
ਹੂੰ ਹੂੰ ਕਦੇ ਕੋਸ਼ਿਸ਼ ਕੀਤੀ ਜਾਣ ਦੀ, ਵੀਜ਼ਾ ਅਪਲਾਈ ਕੀਤਾ?
ਇੱਕ ਵਾਰ ਕੀਤੀ ਹੈ ਜੀ ਵੀਜ਼ਾ, ਮੇਰੇ ਭਰਾ ਦਾ ਵਿਆਹ ਸੀਗਾ ਅਤੇ ਇਹਦੇ ਵਿਆਹ ਲਈ ਵੀਜ਼ਾ ਜੀ ਅਸੀਂ ਅਪਲਾਈ ਕੀਤਾ।
ਹੂੰ
ਬੜਾ ਬੜਾ ਭੱਜੇ ਦੌੜੇ ਆ, ਬਟ ਜੀ ਉਹਨਾਂ ਨੇ ਦਿੱਤਾ ਨਹੀਂ ਵੀਜ਼ਾ ਜੀ। ਅਤੇ ਬਟ ਚਲੋ ਕੋਈ ਨਹੀਂ, ਉਮੀਦ ਹੈ ਕਿ ਅੱਜ ਨਹੀਂ ਤੇ ਦਿਨ ਆਏਗਾ।
ਪਰ ਕਦੇ ਦਿਨ ਆਵੇ, ਰਿਲੇਸ਼ਨ ਚੰਗੇ ਹੋਣ, ਵੀਜ਼ੇ ਦੀ ਲੋੜ ਹੀ ਨਾ ਪਵੇ, ਕਦੇ ਇਹੋ ਜਿਹੇ ਹਾਲਾਤ ਬਣਨ, ਹਾਂ, ਚੰਗੇ ਸੁਖਾਵਾਂ ਮਾਹੌਲ ਬਣੇ।
ਹਾਂਜੀ, ਲੋੜ ਹੀ ਨਾ ਪਵੇ, ਅਸੀਂ ਜਾਈਏ, ਹੈ ਨਾ, ਆਪਣੇ ਜੀ। ਅਸੀਂ ਆਪਣੇ ਜਿਹੜੇ ਸਾਡੇ ਪਰਿਵਾਰ ਉੱਥੇ ਰਹਿੰਦੇ ਆ, ਲਾਹੌਰ ਦੇ ਵਿੱਚ ਵੀ ਹੈ ਸਾਡੇ ਪਰਿਵਾਰ, ਹੋਰ ਵੀ ਮੇਰੇ ਦੋਸਤ ਹੈਗੇ ਆ ਜਿਨ੍ਹਾਂ ਦੇ ਜਿਹੜੇ ਡਿਫਰੈਂਟ ਡਿਫਰੈਂਟ ਸਟੇਟਾਂ ਤੋਂ ਹੈ, ਕਰਾਚੀ ਤੋਂ ਹੈ, ਕੋਈ ਕਿਤੋਂ ਹੈ, ਅਤੇ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਮਿਲੀਏ ਉਹਨਾਂ ਨਾਲ, ਹੈ ਨਾ। ਫੋਨ 'ਤੇ ਬੜੀ ਵਾਰ ਗੱਲ ਹੋਈ ਹੈ, ਕਿਤੇ ਬਹਿ ਕੇ ਉਹਨਾਂ ਦੇ ਹੱਥ ਦੀ ਰੋਟੀ ਖਾਈਏ।
ਤੇ ਬੜਾ ਬੜਾ ਮਨ ਹੈ, ਬਟ ਚਲੋ ਕਦੀ ਹਾਲਾਤ ਸੁਖਾਵੇਂ ਰਹਿਣ ਤਾਂ ਹੀ ਤਾਂ ਹੀ ਮੁਮਕਿਨ ਹੈ।
ਹੂੰ ਇਹ ਇਹ ਤਾਂ ਹੀ ਮੁਮਕਿਨ ਹੈ ਜੇ ਹਾਲਾਤ ਸੁਖਾਵੇਂ ਰਹਿਣ।
ਮੇਰਾ ਨਾਮ ਜ਼ੀਸ਼ਾਨ ਅਹਿਮਦ ਹੈ। ਮੇਰਾ ਤਾਲੁਕ ਮੁਲਤਾਨ ਪੰਜਾਬ ਤੋਂ ਹੈ, ਪਾਕਿਸਤਾਨ ਤੋਂ ਤੇ ਜੀ, ਲਹਿੰਦੇ ਪੰਜਾਬ ਤੋਂ ਹੈ ਜੀ।
ਲਹਿੰਦੇ ਪੰਜਾਬ ਤੋਂ।
ਤੇ ਇੱਥੇ ਲਹਿੰਦਾ ਤੇ ਚੜ੍ਹਦਾ ਅਸੀਂ ਸਾਰੇ ਪੰਜਾਬ ਤੋਂ ਹੈ। ਕਦੀ ਇਹ ਗੱਲ ਵੀ ਨਹੀਂ ਹੁੰਦੀ, ਅਸੀਂ ਸਾਰੇ ਭਰਾ ਹਾਂ, ਸਾਰੇ ਮਿਲ ਕੇ ਖਾਈਦਾ ਪੀਈਦਾ।
ਹੂੰ ਹੂੰ
ਸੋਚ ਸਭ ਦੀ ਇੱਕੋ ਹੀ ਹੈ, ਠੀਕ ਹੈ। ਅਸੀਂ ਜੋ ਸਮਝਦੇ ਹਾਂ, ਸਾਡਾ ਰੰਗ, ਸਾਡੀ ਜ਼ਬਾਨ ਇੱਕ ਹੀ ਹੈ, ਇਹ ਪੰਜਾਬ ਹੈ ਤੇ ਅਸੀਂ ਪੰਜਾਬੀ ਬੋਲਦੇ ਹਾਂ ਤੇ ਇੱਥੇ ਖੁਸ਼ ਰਹਿੰਦੇ ਹਾਂ, ਭਰਾਵਾਂ ਦੀ ਤਰ੍ਹਾਂ ਰਹਿੰਦੇ ਹਾਂ। ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਪਾਕਿਸਤਾਨ ਤੇ ਇੰਡੀਆ ਦੋਵੇਂ ਹਮੇਸ਼ਾ ਪਹਿਲੇ ਵੀ ਇੱਕੋ ਹੀ ਸੀ, ਹੁਣ ਵੀ ਇੱਕ ਹੋ ਕੇ ਰਹਿਣ।
ਹੂੰ
ਜੋ ਵੀ ਮਸਲੇ ਮਸਾਇਲ ਨੇ, ਗੱਲ ਦੇ ਨਾਲ ਹੋ ਹੱਲ ਕੀਤੇ ਜਾ ਸਕਦੇ ਨੇ।
ਗੱਲਬਾਤ ਨਾਲ ਹੱਲ।
ਤੁਹਾਡੀ ਨੀਅਤ ਹੋਣੀ ਚਾਹੀਦੀ ਹੈ ਕਿ ਮਸਲੇ ਹੱਲ ਕਰਨੇ ਨੇ ਤੇ ਹੱਲ ਹੋ ਜਾਂਦੇ ਨੇ, ਠੀਕ ਹੈ।
ਹੂੰ ਕਦੇ ਖੇਡਦਿਆਂ ਕਦੇ ਭਾਰਤ ਪਾਕਿਸਤਾਨ ਸੰਬੰਧਾਂ ਦੀ ਤਣਾਅ ਦਾ ਅਸਰ ਤੁਹਾਡੇ ਇੱਥੇ ਮੈਦਾਨ 'ਚ ਤੁਹਾਡੀ ਖੇਡ ਤੇ ਪੈਂਦਾ?
ਕਦੇ ਨਹੀਂ ਜੀ, ਕਦੇ ਨਹੀਂ। ਜੋ ਵੀ ਇੱਥੇ ਪਿਛਲੇ ਦਿਨੋਂ ਤੁਸੀਂ ਦੇਖਿਆ ਪਹਿਲਗਾਮ ਦਾ ਵਾਕਿਆ, ਉਹਦੇ ਬਾਅਦ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜੋ ਵੀ ਜੋ ਵੀ ਕੁਝ ਹੋਇਆ, ਅਸੀਂ ਉਸ ਦਿਨ ਵੀ ਇੱਥੇ ਬਹਿ ਕੇ ਅਸੀਂ ਗੱਲਾਂ ਕਰ ਰਹੇ ਸੀ, ਭਰਾਵਾਂ ਦੀ ਗੱਲਾਂ ਕਰ ਰਹੇ ਸੀ, ਅਸੀਂ ਸਾਰੇ ਸਾਰੇ ਅਫਸੋਸ ਕਰ ਰਹੇ ਸੀ।
ਅੱਛਾ, ਉਸੇ ਦਿਨ ਵੀ ਇਸੇ ਤਰ੍ਹਾਂ ਮੈਚ ਖੇਡਿਆ?
ਬਿਲਕੁਲ ਬਿਲਕੁਲ ਜੀ। ਤੇ ਸਾਨੂੰ ਹਮੇਸ਼ਾ ਮਤਲਬ ਕਿ ਸਾਨੂੰ ਅਫਸੋਸ ਹੋ ਰਿਹਾ ਸੀ, ਭਾਵੇਂ ਉੱਧਰ ਵਾਲੇ ਹੋਣ ਕਿ ਇੱਧਰ ਵਾਲੇ ਹੋਣ, ਨੁਕਸਾਨ ਜਿਹਦਾ ਵੀ ਇਨੋਸੈਂਸ ਦਾ ਹੋ ਰਿਹਾ ਉਹ ਬਹੁਤ ਗਲਤ ਹੋ ਰਿਹਾ। ਤੇ ਸਾਨੂੰ ਫੀਲ ਹੋ ਰਿਹਾ ਸੀ, ਭਾਵੇਂ ਇੱਧਰ ਦੇ ਹੋਣ ਜਾਂ ਉੱਧਰ ਦੇ ਹੋਣ। ਤੇ ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਕੋਈ ਨੁਕਸਾਨ ਕਿਸੇ ਦਾ ਵੀ ਹੋਏ। ਕਿਸੇ ਵੀ ਇਨ ਇੱਕ ਇਨੋਸੈਂਟ ਲਾਈਫ ਬੰਦੇ ਦੀ ਜ਼ਿੰਦਗੀ ਜਾਏਗੀ ਤੇ ਪੂਰੀ ਹਿਊਮੈਨਿਟੀ ਦੀ ਜਾਏਗੀ। ਤੇ ਅਸੀਂ ਐਜ਼ ਏ ਹਿਊਮਨ ਬੀਇੰਗ ਅਸੀਂ ਇੱਥੇ ਭਰਾਵਾਂ ਦੀ ਤਰ੍ਹਾਂ ਰਹਿੰਦੇ ਹਾਂ ਤੇ ਅਸੀਂ ਖੁਆਇਸ਼ ਕਰਨੇ ਹਾਂ ਕਿ ਇੰਝ ਹੀ ਉੱਥੇ ਦੇ ਲੋਕ ਵੀ ਆਪਸ ਵਿੱਚ ਭਰਾ ਭੈਣ ਭਰਾ ਬਣ ਕੇ ਤੇ ਇੱਕ ਦੂਸਰੇ ਦੀ ਇੱਜ਼ਤ ਵੀ ਕਰਨ। ਤੇ ਫੀਲ ਤੇ ਫੋਰਸ ਕਰਦੇ ਨੇ ਸਾਰੇ, ਉੱਥੇ ਵੀ ਕਰਦੇ ਨੇ। ਤੇ ਜਿਹੜੇ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਵੀ ਚਾਹੀਦਾ ਇਸ ਚੀਜ਼ ਨੂੰ, ਗੱਲ ਨੂੰ ਸਮਝਣ ਤੇ ਆਪਣਾ ਇੱਕ ਦੂਜੇ ਦੇ ਵਿੱਚ ਜੋ ਵੀ ਮਸਲੇ ਮਸਾਇਲ ਨੇ, ਬਹਿ ਕੇ ਗੱਲਬਾਤ ਕਰਕੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨ।
ਇਹ ਕਦੀ ਜੀ ਜੀ ਬਿਲਕੁਲ ਬਿਲਕੁਲ, ਹੈ ਨਾ।
ਪਰ ਇਹ ਤਾਂ ਹੀ ਮੁਮਕਿਨ ਹੈ ਜੇ ਰਿਲੇਸ਼ਨ ਚੰਗੇ ਹੋਣਗੇ।
ਹੁਣ ਇਹ ਉਹਨਾਂ ਦੇ ਹੱਥਾਂ 'ਚ ਹੀ ਹੈ ਜਿਹੜੀਆਂ ਸੁਪਰ ਪਾਵਰਾਂ ਬੈਠੀਆਂ ਆ ਦੋਨੋਂ ਮੁਲਕਾਂ ਦੀਆਂ, ਹੈ ਨਾ, ਕਿਸੇ ਆਉਣ ਮਿਊਚੁਅਲ ਅੰਡਰਸਟੈਂਡਿੰਗ 'ਤੇ ਆਉਣ ਤੇ ਕਿਤੇ ਕੋਈ ਲਾਉਣ ਪਾਸੇ ਗੱਲ ਨੂੰ।
ਪਰ ਵਾਹਿਗੁਰੂ ਕਰੇ, ਖੁਦਾ ਕਰੇ ਕਿ ਦਿਨ
ਇੱਕ
ਜੀ ਜੀ।
ਚੰਗੇ ਆਣ।
ਇੱਕ ਦੂਜੇ ਨੂੰ ਥੱਲੇ ਖਿੱਚਣ ਤੋਂ ਬਜਾਏ ਇੱਕ ਦੂਜੇ ਨੂੰ ਬੜਾਵਾ ਦਈਏ ਤਾਂ ਜ਼ਿਆਦਾ ਵਧੀਆ ਜੀ। ਅਸੀਂ ਹੁਣ ਬਾਹਰ ਰਹਿੰਦੇ ਹਾਂ, ਆਸਟ੍ਰੇਲੀਆ ਰਹਿੰਦੇ ਹਾਂ, ਸਾਡੇ ਦੋਸਤ ਚਲੋ ਕੈਨੇਡਾ, ਅਮਰੀਕਾ ਵੀ ਰਹਿੰਦੇ ਆ, ਉਹਨਾਂ ਵਾਸਤੇ, ਉੱਥੇ ਦੇ ਲੋਕਾਂ ਵਾਸਤੇ ਅਸੀਂ ਸਾਰੇ ਇੱਕੋ ਜਿਹੇ ਹਾਂ। ਅਗਰ ਉਹ ਸਾਡੇ ਸਾਡੇ ਵੱਲ ਦੇਖਦੇ ਆ, ਉਹਨਾਂ ਵਾਸਤੇ ਇੰਡੀਅਨ ਪਾਕਿਸਤਾਨੀ ਸਾਰੇ ਇੱਕੋ ਜਿਹੇ ਆ। ਤਾਂ ਅਸੀਂ ਇੱਕ ਦੂਜੇ ਨੂੰ ਬੜਾਵਾ ਦਈਏ, ਉਹ 'ਚ ਜ਼ਿਆਦਾ ਹਰ ਬੰਦੇ ਦਾ ਬੈਟਰਮੈਂਟ।
ਤਾਂ ਬਿਲਕੁਲ ਇਹ ਇੱਕ ਛੋਟਾ ਜਿਹਾ ਸੰਕੇਤਕ ਰੂਪ ਦੇ ਵਿੱਚ ਸੁਨੇਹਾ ਹੈ ਇਹਨਾਂ ਨੌਜਵਾਨਾਂ ਦਾ, ਜੋ ਭਾਰਤ ਪਾਕਿਸਤਾਨ ਦੇ ਵੱਖ-ਵੱਖ ਪੰਜਾਬ ਦੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵੱਖ-ਵੱਖ ਪਿੰਡਾਂ ਸ਼ਹਿਰਾਂ ਨਾਲ ਸੰਬੰਧ ਰੱਖਦੇ ਨੇ, ਪਰ ਕ੍ਰਿਕਟ ਦੇ ਇਸ ਮੈਦਾਨ ਦੇ ਰਾਹੀਂ ਹਿੰਦ ਪਾਕ ਦੋਸਤੀ ਦਾ ਸੁਨੇਹਾ ਦੇ ਰਹੇ ਨੇ। Maninder Singh Monga, P T C News, Adelaide.